ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਗਵਰਨਮੈਂਟ ਨੇ ਵਾਪਸ ਲਈ ਹੈ, ਇਹਦਾ ਜੀ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹ ਸਾਰੇ ਆਪਣੇ ਏਕੇ ਦੀ ਜਿੱਤ ਹੈ ਤੇ ਗਾਂਹ ਵੀ ਆਪਾਂ ਨੂੰ ਏਕਾ ਬਣਾ ਕੇ ਰੱਖਣਾ ਚਾਹੀਦਾ। ਵੀ ਆਉਣ ਵਾਲੀਆਂ ਨੀਤੀਆਂ ਦਾ ਆਪਾਂ।
ਤਾਂ ਲੱਗਦਾ ਨਹੀਂ ਕਿ ਜਿੱਦਾਂ ਸਰਕਾਰ ਨੇ ਪਾਲਿਸੀ ਲਿਆਂਦੀ ਸੀ, ਕਿਸਾਨਾਂ ਦੇ ਨਾਲ ਵਿਚਾਰ ਵਿਮਰਸ਼ ਕਰਨਾ ਚਾਹੀਦਾ ਸੀ, ਕਿਸਾਨਾਂ ਦੇ ਨਾਲ ਗੱਲਬਾਤ ਕਰਨੀ ਚਾਹੀਦੀ, ਫੇਰ ਪਾਲਿਸੀ ਲਿਆਂਦੀ ਜਾਣੀ ਚਾਹੀਦੀ?
ਹਾਂਜੀ, ਇਹ ਚਾਹੀਦੀ ਸੀਗੀ ਪਹਿਲਾਂ, ਪਰ ਹੁਣ ਜਦ ਗਵਰਨਮੈਂਟ ਨੇ ਪਹਿਲਾਂ ਨਹੀਂ ਕੀਤਾ, ਪਰ ਇਹ ਪਾਲਿਸੀ ਗਲਤ ਸੀਗੀ, ਇਹ ਕਿਸਾਨਾਂ ਦੇ ਹੱਕ 'ਚ ਨਹੀਂ ਸੀ ਤੇ ਇਹ ਬਹੁਤ ਵਧੀਆ ਫੈਸਲਾ ਲਿਆ ਗਿਆ, ਇਹ ਕਿਹੜਾ ਵਾਪਸ ਲੈ ਲਈ ਪਾਲਿਸੀ।
ਭਾਜੀ, ਇਹ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਸੀਗੀ ਜਿਹੜੀ, ਉਸ ਨੂੰ ਲੈ ਕੇ ਕਿਸਾਨਾਂ ਵਿੱਚ ਰੋਸ ਸੀਗਾ, ਟਰੈਕਟਰ ਮਾਰਚ ਵੀ ਕੱਢੇ ਗਏ। ਹੁਣ ਸਰਕਾਰ ਨੇ ਪਾਲਿਸੀ ਵਾਪਸ ਲੈ ਲਈ ਹੈ, ਕਿਵੇਂ ਵੇਖਦੇ ਹੋ?
ਜਿਹੜੀ ਸਰਕਾਰ ਪਾਲਿਸੀ ਲੈ ਕੇ ਆਈ ਸੀ, ਚਲੋ ਉਹਦੇ ਵਿਰੋਧ 'ਚ ਕਿਸਾਨਾਂ ਦਾ ਬਹੁਤ ਰੋਸ ਸੀਗਾ। ਉਹ ਨਹੀਂ ਸੀ, ਮਤਲਬ ਕਿਸਾਨਾਂ ਦੇ ਹਿੱਤ ਵਿੱਚ ਨਹੀਂ ਸੀ। ਕਿਸਾਨਾਂ ਨੇ ਬਹੁਤ ਜ਼ਬਰਦਸਤ ਵਿਰੋਧ ਕੀਤਾ ਔਰ ਸਰਕਾਰ ਨੇ ਛੇਤੀ ਸਮਝ ਲਿਆ ਵੀ ਇਹ ਜਿਹੜੀ ਪਾਲਿਸੀ ਆ ਕਿਸਾਨਾਂ ਲਈ, ਮਜ਼ਦੂਰਾਂ ਲਈ ਜਾਂ ਹੋਰਾਂ ਵਰਗਾਂ ਲਈ ਹਿੱਤ ਵਿੱਚ ਨਹੀਂ ਗੀ, ਅਤੇ ਜੇ ਉਹ ਸਰਕਾਰ ਨੇ ਵਾਪਸ ਲੈ ਲਈ ਆ, ਅਸੀਂ ਸਰਕਾਰ ਤੋਂ ਬਹੁਤ ਖੁਸ਼ ਹਾਂ, ਸਰਕਾਰ ਦਾ ਧੰਨਵਾਦ ਕਰਦੇ ਹਾਂ ਵੀ ਜਦੋਂ ਵੀ ਇੱਦਾਂ ਦੀ ਕੋਈ ਪਾਲਿਸੀ ਲਿਆਉਣੀ ਆ, ਪਹਿਲ ਦੇ ਆਧਾਰ 'ਤੇ ਕਿਸਾਨਾਂ ਨੂੰ ਭਰੋਸੇ ਵਿੱਚ ਲੈ ਕੇ ਉਹਨਾਂ ਨਾਲ ਮੀਟਿੰਗ ਕਰਕੇ ਤਾਂ ਫਿਰ ਦੁਬਾਰਾ ਲਿਆਂਦੀ ਜਾਵੇ ਜੇ ਲਿਆਉਣੀ ਆ ਤਾਂ, ਨਹੀਂ ਤਾਂ ਲਿਆਉਣ ਦੀ ਲੋੜ ਕੋਈ ਨਹੀਂ।
ਹਾਂਜੀ ਸਰ, ਜਿਹੜੀ ਪਾਲਿਸੀ ਲਿਆਂਦੀ ਸੀਗੀ ਸਰਕਾਰ ਨੇ ਲੈਂਡ ਪੂਲਿੰਗ, ਹੁਣ ਉਹ ਵਾਪਸ ਲੈ ਲਈ ਹੈ, ਕਿਵੇਂ ਵੇਖਦੇ ਹੋ?
ਹਾਂਜੀ, ਅਸੀਂ ਤਾਂ ਕਹਿੰਦੇ ਬਹੁਤ ਵਧੀਆ ਕੀਤਾ। ਜ਼ਿਮੀਂਦਾਰਾਂ ਦੇ ਹੱਕ ਲਈ ਉਹ ਬਹੁਤ ਮਾੜੀ ਸੀ। ਜਿਨ੍ਹਾਂ ਦੀ ਜ਼ਮੀਨ ਉਹਦੇ ਵਿੱਚ ਆ ਜਾਣੀ ਸੀ, ਉਹ ਜ਼ਮੀਨ ਦਾ ਜ਼ਿਮੀਂਦਾਰ ਤਾਂ ਬਿਲਕੁਲ ਕੰਡਮ ਹੋ ਜਾਣੇ ਸੀਗੇ। ਇਸ ਕਰਕੇ ਚਲੋ ਵਧੀਆ ਕੀਤਾ ਆ ਜਿਹੜੀ ਪਾਲਿਸੀ ਉਹਦੀ ਵਾਪਸ ਲੈ ਲਈ ਆ। ਜ਼ਿਮੀਂਦਾਰਾਂ ਦੇ ਏਕੇ ਦੀ ਜਿੱਤ ਹੋਈ ਆ। ਗਾਂਹ ਵੀ ਇੱਕ ਮੁੱਠ ਰਹਿਣਗੇ ਤਾਂ ਕਾਮਯਾਬ ਰਹਿਣਗੇ।
ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਗਵਰਨਮੈਂਟ ਨੇ ਵਾਪਸ ਲਈ ਹੈ, ਇਹਦਾ ਜੀ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹ ਸਾਰੇ ਆਪਣੇ ਏਕੇ ਦੀ ਜਿੱਤ ਹੈ ਤੇ ਗਾਂਹ ਵੀ ਆਪਾਂ ਨੂੰ ਏਕਾ ਬਣਾ ਕੇ ਰੱਖਣਾ ਚਾਹੀਦਾ। ਵੀ ਆਉਣ ਵਾਲੀਆਂ ਨੀਤੀਆਂ ਦਾ ਆਪਾਂ।
ਤਾਂ ਲੱਗਦਾ ਨਹੀਂ ਕਿ ਜਿੱਦਾਂ ਸਰਕਾਰ ਨੇ ਪਾਲਿਸੀ ਲਿਆਂਦੀ ਸੀ, ਕਿਸਾਨਾਂ ਦੇ ਨਾਲ ਵਿਚਾਰ ਵਿਮਰਸ਼ ਕਰਨਾ ਚਾਹੀਦਾ ਸੀ, ਕਿਸਾਨਾਂ ਦੇ ਨਾਲ ਗੱਲਬਾਤ ਕਰਨੀ ਚਾਹੀਦੀ, ਫੇਰ ਪਾਲਿਸੀ ਲਿਆਂਦੀ ਜਾਣੀ ਚਾਹੀਦੀ?
ਹਾਂਜੀ, ਇਹ ਚਾਹੀਦੀ ਸੀਗੀ ਪਹਿਲਾਂ, ਪਰ ਹੁਣ ਜਦ ਗਵਰਨਮੈਂਟ ਨੇ ਪਹਿਲਾਂ ਨਹੀਂ ਕੀਤਾ, ਪਰ ਇਹ ਪਾਲਿਸੀ ਗਲਤ ਸੀਗੀ, ਇਹ ਕਿਸਾਨਾਂ ਦੇ ਹੱਕ 'ਚ ਨਹੀਂ ਸੀ ਤੇ ਇਹ ਬਹੁਤ ਵਧੀਆ ਫੈਸਲਾ ਲਿਆ ਗਿਆ, ਇਹ ਕਿਹੜਾ ਵਾਪਸ ਲੈ ਲਈ ਪਾਲਿਸੀ।
ਭਾਜੀ, ਇਹ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਸੀਗੀ ਜਿਹੜੀ, ਉਸ ਨੂੰ ਲੈ ਕੇ ਕਿਸਾਨਾਂ ਵਿੱਚ ਰੋਸ ਸੀਗਾ, ਟਰੈਕਟਰ ਮਾਰਚ ਵੀ ਕੱਢੇ ਗਏ। ਹੁਣ ਸਰਕਾਰ ਨੇ ਪਾਲਿਸੀ ਵਾਪਸ ਲੈ ਲਈ ਹੈ, ਕਿਵੇਂ ਵੇਖਦੇ ਹੋ?
ਜਿਹੜੀ ਸਰਕਾਰ ਪਾਲਿਸੀ ਲੈ ਕੇ ਆਈ ਸੀ, ਚਲੋ ਉਹਦੇ ਵਿਰੋਧ 'ਚ ਕਿਸਾਨਾਂ ਦਾ ਬਹੁਤ ਰੋਸ ਸੀਗਾ। ਉਹ ਨਹੀਂ ਸੀ, ਮਤਲਬ ਕਿਸਾਨਾਂ ਦੇ ਹਿੱਤ ਵਿੱਚ ਨਹੀਂ ਸੀ। ਕਿਸਾਨਾਂ ਨੇ ਬਹੁਤ ਜ਼ਬਰਦਸਤ ਵਿਰੋਧ ਕੀਤਾ ਔਰ ਸਰਕਾਰ ਨੇ ਛੇਤੀ ਸਮਝ ਲਿਆ ਵੀ ਇਹ ਜਿਹੜੀ ਪਾਲਿਸੀ ਆ ਕਿਸਾਨਾਂ ਲਈ, ਮਜ਼ਦੂਰਾਂ ਲਈ ਜਾਂ ਹੋਰਾਂ ਵਰਗਾਂ ਲਈ ਹਿੱਤ ਵਿੱਚ ਨਹੀਂ ਗੀ, ਅਤੇ ਜੇ ਉਹ ਸਰਕਾਰ ਨੇ ਵਾਪਸ ਲੈ ਲਈ ਆ, ਅਸੀਂ ਸਰਕਾਰ ਤੋਂ ਬਹੁਤ ਖੁਸ਼ ਹਾਂ, ਸਰਕਾਰ ਦਾ ਧੰਨਵਾਦ ਕਰਦੇ ਹਾਂ ਵੀ ਜਦੋਂ ਵੀ ਇੱਦਾਂ ਦੀ ਕੋਈ ਪਾਲਿਸੀ ਲਿਆਉਣੀ ਆ, ਪਹਿਲ ਦੇ ਆਧਾਰ 'ਤੇ ਕਿਸਾਨਾਂ ਨੂੰ ਭਰੋਸੇ ਵਿੱਚ ਲੈ ਕੇ ਉਹਨਾਂ ਨਾਲ ਮੀਟਿੰਗ ਕਰਕੇ ਤਾਂ ਫਿਰ ਦੁਬਾਰਾ ਲਿਆਂਦੀ ਜਾਵੇ ਜੇ ਲਿਆਉਣੀ ਆ ਤਾਂ, ਨਹੀਂ ਤਾਂ ਲਿਆਉਣ ਦੀ ਲੋੜ ਕੋਈ ਨਹੀਂ।
ਹਾਂਜੀ ਸਰ, ਜਿਹੜੀ ਪਾਲਿਸੀ ਲਿਆਂਦੀ ਸੀਗੀ ਸਰਕਾਰ ਨੇ ਲੈਂਡ ਪੂਲਿੰਗ, ਹੁਣ ਉਹ ਵਾਪਸ ਲੈ ਲਈ ਹੈ, ਕਿਵੇਂ ਵੇਖਦੇ ਹੋ?
ਹਾਂਜੀ, ਅਸੀਂ ਤਾਂ ਕਹਿੰਦੇ ਬਹੁਤ ਵਧੀਆ ਕੀਤਾ। ਜ਼ਿਮੀਂਦਾਰਾਂ ਦੇ ਹੱਕ ਲਈ ਉਹ ਬਹੁਤ ਮਾੜੀ ਸੀ। ਜਿਨ੍ਹਾਂ ਦੀ ਜ਼ਮੀਨ ਉਹਦੇ ਵਿੱਚ ਆ ਜਾਣੀ ਸੀ, ਉਹ ਜ਼ਮੀਨ ਦਾ ਜ਼ਿਮੀਂਦਾਰ ਤਾਂ ਬਿਲਕੁਲ ਕੰਡਮ ਹੋ ਜਾਣੇ ਸੀਗੇ। ਇਸ ਕਰਕੇ ਚਲੋ ਵਧੀਆ ਕੀਤਾ ਆ ਜਿਹੜੀ ਪਾਲਿਸੀ ਉਹਦੀ ਵਾਪਸ ਲੈ ਲਈ ਆ।
ਜ਼ਿਮੀਂਦਾਰਾਂ ਦੇ ਏਕੇ ਦੀ ਜਿੱਤ ਹੋਈ ਆ, ਗਾਂਹ ਵੀ ਇੱਕ ਮੁੱਠ ਰਹਿਣਗੇ ਤਾਂ ਕਾਮਯਾਬ ਰਹਿਣਗੇ।
ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਗੌਰਮੈਂਟ ਨੇ ਵਾਪਸ ਲਈ ਹੈ, ਇਹਦਾ ਜੀ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹ ਸਾਰੇ ਆਪਣੇ ਏਕੇ ਦੀ ਜਿੱਤ ਹੈ ਤੇ ਗਾਂਹ ਵੀ ਆਪਾਂ ਨੂੰ ਏਕਾ ਬਣਾ ਕੇ ਰੱਖਣਾ ਚਾਹੀਦਾ। ਵੀ ਆਉਣ ਵਾਲੀਆਂ ਨੀਤੀਆਂ ਦਾ ਆਪਾਂ
ਤਾਂ ਲੱਗਦਾ ਨਹੀਂ ਕਿ ਜਿੱਦਾਂ ਸਰਕਾਰ ਨੇ ਪਾਲਿਸੀ ਲਿਆਂਦੀ ਸੀ, ਕਿਸਾਨਾਂ ਦੇ ਨਾਲ ਵਿਚਾਰ ਵਿਮਰਸ਼ ਕਰਨਾ ਚਾਹੀਦਾ ਸੀ, ਕਿਸਾਨਾਂ ਦੇ ਨਾਲ ਗੱਲਬਾਤ ਕਰਨੀ ਚਾਹੀਦੀ, ਫੇਰ ਪਾਲਿਸੀ ਲਿਆਂਦੀ ਜਾਣੀ ਚਾਹੀਦੀ?
ਹਾਂਜੀ, ਇਹ ਚਾਹੀਦੀ ਸੀਗੀ ਪਹਿਲਾਂ, ਪਰ ਹੁਣ ਜਦ ਗੌਰਮੈਂਟ ਨੇ ਪਹਿਲਾਂ ਨਹੀਂ ਕੀਤਾ, ਪਰ ਇਹ ਪਾਲਿਸੀ ਗਲਤ ਸੀਗੀ, ਇਹ ਕਿਸਾਨਾਂ ਦੇ ਹੱਕ 'ਚ ਨਹੀਂ ਸੀ ਤੇ ਇਹ ਬਹੁਤ ਵਧੀਆ ਫੈਸਲਾ ਲਿਆ ਗਿਆ, ਇਹ ਕਿਹੜਾ ਵਾਪਸ ਲੈ ਲਈ ਪਾਲਿਸੀ।
ਭਾਜੀ, ਇਹ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਸੀਗੀ ਜਿਹੜੀ, ਉਸ ਨੂੰ ਲੈ ਕੇ ਕਿਸਾਨਾਂ ਵਿੱਚ ਰੋਸ ਸੀਗਾ, ਟਰੈਕਟਰ ਮਾਰਚ ਵੀ ਕੱਢੇ ਗਏ। ਹੁਣ ਸਰਕਾਰ ਨੇ ਪਾਲਿਸੀ ਵਾਪਸ ਲੈ ਲਈ ਹੈ, ਕਿਵੇਂ ਵੇਖਦੇ ਹੋ?
ਜਿਹੜੀ ਸਰਕਾਰ ਪਾਲਿਸੀ ਲੈ ਕੇ ਆਈ ਸੀ, ਚਲੋ ਉਹਦੇ ਵਿਰੋਧ 'ਚ ਕਿਸਾਨਾਂ ਦਾ ਬਹੁਤ ਰੋਸ ਸੀਗਾ। ਉਹ ਨਹੀਂ ਸੀ, ਮਤਲਬ ਕਿਸਾਨਾਂ ਦੇ ਹਿੱਤ ਵਿੱਚ ਨਹੀਂ ਸੀ। ਕਿਸਾਨਾਂ ਨੇ ਬਹੁਤ ਜ਼ਬਰਦਸਤ ਵਿਰੋਧ ਕੀਤਾ ਔਰ ਸਰਕਾਰ ਨੇ ਛੇਤੀ ਸਮਝ ਲਿਆ ਵੀ ਇਹ ਜਿਹੜੀ ਪਾਲਿਸੀ ਆ ਕਿਸਾਨਾਂ ਲਈ, ਮਜ਼ਦੂਰਾਂ ਲਈ ਜਾਂ ਹੋਰਾਂ ਵਰਗਾਂ ਲਈ ਹਿੱਤ ਵਿੱਚ ਨਹੀਂ ਗੀ, ਅਤੇ ਜੇ ਉਹ ਸਰਕਾਰ ਨੇ ਵਾਪਸ ਲੈ ਲਈ ਆ, ਅਸੀਂ ਸਰਕਾਰ ਤੋਂ ਬਹੁਤ ਖੁਸ਼ ਹਾਂ, ਸਰਕਾਰ ਦਾ ਧੰਨਵਾਦ ਕਰਦੇ ਹਾਂ ਵੀ ਜਦੋਂ ਵੀ ਇੱਦਾਂ ਦੀ ਕੋਈ ਪਾਲਿਸੀ ਲਿਆਉਣੀ ਆ, ਪਹਿਲ ਦੇ ਆਧਾਰ 'ਤੇ ਕਿਸਾਨਾਂ ਨੂੰ ਭਰੋਸੇ ਵਿੱਚ ਲੈ ਕੇ ਉਹਨਾਂ ਨਾਲ ਮੀਟਿੰਗ ਕਰਕੇ ਤਾਂ ਫਿਰ ਦੁਬਾਰਾ ਲਿਆਂਦੀ ਜਾਵੇ ਜੇ ਲਿਆਉਣੀ ਆ ਤਾਂ, ਨਹੀਂ ਤਾਂ ਲਿਆਉਣ ਦੀ ਲੋੜ ਕੋਈ ਨਹੀਂ।
ਹਾਂਜੀ ਸਰ, ਜਿਹੜੀ ਪਾਲਿਸੀ ਲਿਆਂਦੀ ਸੀਗੀ ਸਰਕਾਰ ਨੇ ਲੈਂਡ ਪੂਲਿੰਗ, ਹੁਣ ਉਹ ਵਾਪਸ ਲੈ ਲਈ ਹੈ, ਕਿਵੇਂ ਵੇਖਦੇ ਹੋ?
ਹਾਂਜੀ, ਅਸੀਂ ਤਾਂ ਕਹਿੰਦੇ ਬਹੁਤ ਵਧੀਆ ਕੀਤਾ, ਜ਼ਿਮੀਂਦਾਰਾਂ ਦੇ ਹੱਕ ਲਈ ਉਹ ਬਹੁਤ ਮਾੜੀ ਸੀ। ਜਿਨ੍ਹਾਂ ਦੀ ਜ਼ਮੀਨ ਉਹਦੇ ਵਿੱਚ ਆ ਜਾਣੀ ਸੀ, ਉਹ ਜ਼ਮੀਨ ਦਾ ਜ਼ਿਮੀਂਦਾਰ ਤਾਂ ਬਿਲਕੁਲ ਕੰਡਮ ਹੋ ਜਾਣੇ ਸੀਗੇ। ਇਸ ਕਰਕੇ ਚਲੋ ਵਧੀਆ ਕੀਤਾ ਆ ਜਿਹੜੀ ਪਾਲਿਸੀ ਉਹਦੀ ਵਾਪਸ ਲੈ ਲਈ ਆ। ਜ਼ਿਮੀਂਦਾਰਾਂ ਦੇ ਏਕੇ ਦੀ ਜਿੱਤ ਹੋਈ ਆ, ਗਾਂਹ ਵੀ ਇੱਕ ਮੁੱਠ ਰਹਿਣਗੇ ਤਾਂ ਕਾਮਯਾਬ ਰਹਿਣਗੇ।
ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਗੌਰਮੈਂਟ ਨੇ ਵਾਪਸ ਲਈ ਹੈ, ਇਹਦਾ ਜੀ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹ ਸਾਰੇ ਆਪਣੇ ਏਕੇ ਦੀ ਜਿੱਤ ਹੈ ਤੇ ਗਾਂਹ ਵੀ ਆਪਾਂ ਨੂੰ ਏਕਾ ਬਣਾ ਕੇ ਰੱਖਣਾ ਚਾਹੀਦਾ। ਵੀ ਆਉਣ ਵਾਲੀਆਂ ਨੀਤੀਆਂ ਦਾ ਆਪਾਂ
ਤਾਂ ਲੱਗਦਾ ਨਹੀਂ ਕਿ ਜਿੱਦਾਂ ਸਰਕਾਰ ਨੇ ਪਾਲਿਸੀ ਲਿਆਂਦੀ ਸੀ, ਕਿਸਾਨਾਂ ਦੇ ਨਾਲ ਵਿਚਾਰ ਵਿਮਰਸ਼ ਕਰਨਾ ਚਾਹੀਦਾ ਸੀ, ਕਿਸਾਨਾਂ ਦੇ ਨਾਲ ਗੱਲਬਾਤ ਕਰਨੀ ਚਾਹੀਦੀ, ਫੇਰ ਪਾਲਿਸੀ ਲਿਆਂਦੀ ਜਾਣੀ ਚਾਹੀਦੀ?
ਹਾਂਜੀ, ਇਹ ਚਾਹੀਦੀ ਸੀਗੀ ਪਹਿਲਾਂ, ਪਰ ਹੁਣ ਜਦ ਗੌਰਮੈਂਟ ਨੇ ਪਹਿਲਾਂ ਨਹੀਂ ਕੀਤਾ, ਪਰ ਇਹ ਪਾਲਿਸੀ ਗਲਤ ਸੀਗੀ, ਇਹ ਕਿਸਾਨਾਂ ਦੇ ਹੱਕ 'ਚ ਨਹੀਂ ਸੀ ਤੇ ਇਹ ਬਹੁਤ ਵਧੀਆ ਫੈਸਲਾ ਲਿਆ ਗਿਆ, ਇਹ ਕਿਹੜਾ ਵਾਪਸ ਲੈ ਲਈ ਪਾਲਿਸੀ।
ਭਾਜੀ, ਇਹ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਸੀਗੀ ਜਿਹੜੀ, ਉਸ ਨੂੰ ਲੈ ਕੇ ਕਿਸਾਨਾਂ ਵਿੱਚ ਰੋਸ ਸੀਗਾ, ਟਰੈਕਟਰ ਮਾਰਚ ਵੀ ਕੱਢੇ ਗਏ। ਹੁਣ ਸਰਕਾਰ ਨੇ ਪਾਲਿਸੀ ਵਾਪਸ ਲੈ ਲਈ ਹੈ, ਕਿਵੇਂ ਵੇਖਦੇ ਹੋ?
ਜਿਹੜੀ ਸਰਕਾਰ ਪਾਲਿਸੀ ਲੈ ਕੇ ਆਈ ਸੀ, ਚਲੋ ਉਹਦੇ ਵਿਰੋਧ 'ਚ ਕਿਸਾਨਾਂ ਦਾ ਬਹੁਤ ਰੋਸ ਸੀਗਾ। ਉਹ ਨਹੀਂ ਸੀ, ਮਤਲਬ ਕਿਸਾਨਾਂ ਦੇ ਹਿੱਤ ਵਿੱਚ ਨਹੀਂ ਸੀ। ਕਿਸਾਨਾਂ ਨੇ ਬਹੁਤ ਜ਼ਬਰਦਸਤ ਵਿਰੋਧ ਕੀਤਾ ਔਰ ਸਰਕਾਰ ਨੇ ਛੇਤੀ ਸਮਝ ਲਿਆ ਵੀ ਇਹ ਜਿਹੜੀ ਪਾਲਿਸੀ ਆ ਕਿਸਾਨਾਂ ਲਈ, ਮਜ਼ਦੂਰਾਂ ਲਈ ਜਾਂ ਹੋਰਾਂ ਵਰਗਾਂ ਲਈ ਹਿੱਤ ਵਿੱਚ ਨਹੀਂ ਗੀ, ਅਤੇ ਜੇ ਉਹ ਸਰਕਾਰ ਨੇ ਵਾਪਸ ਲੈ ਲਈ ਆ, ਅਸੀਂ ਸਰਕਾਰ ਤੋਂ ਬਹੁਤ ਖੁਸ਼ ਹਾਂ, ਸਰਕਾਰ ਦਾ ਧੰਨਵਾਦ ਕਰਦੇ ਹਾਂ ਵੀ ਜਦੋਂ ਵੀ ਇੱਦਾਂ ਦੀ ਕੋਈ ਪਾਲਿਸੀ ਲਿਆਉਣੀ ਆ, ਪਹਿਲ ਦੇ ਆਧਾਰ 'ਤੇ ਕਿਸਾਨਾਂ ਨੂੰ ਭਰੋਸੇ ਵਿੱਚ ਲੈ ਕੇ ਉਹਨਾਂ ਨਾਲ ਮੀਟਿੰਗ ਕਰਕੇ ਤਾਂ ਫਿਰ ਦੁਬਾਰਾ ਲਿਆਂਦੀ ਜਾਵੇ ਜੇ ਲਿਆਉਣੀ ਆ ਤਾਂ, ਨਹੀਂ ਤਾਂ ਲਿਆਉਣ ਦੀ ਲੋੜ ਕੋਈ ਨਹੀਂ।
ਹਾਂਜੀ ਸਰ, ਜਿਹੜੀ ਪਾਲਿਸੀ ਲਿਆਂਦੀ ਸੀਗੀ ਸਰਕਾਰ ਨੇ ਲੈਂਡ ਪੂਲਿੰਗ, ਹੁਣ ਉਹ ਵਾਪਸ ਲੈ ਲਈ ਹੈ, ਕਿਵੇਂ ਵੇਖਦੇ ਹੋ?
ਹਾਂਜੀ, ਅਸੀਂ ਤਾਂ ਕਹਿੰਦੇ ਬਹੁਤ ਵਧੀਆ ਕੀਤਾ, ਜ਼ਿਮੀਂਦਾਰਾਂ ਦੇ ਹੱਕ ਲਈ ਉਹ ਬਹੁਤ ਮਾੜੀ ਸੀ। ਜਿਨ੍ਹਾਂ ਦੀ ਜ਼ਮੀਨ ਉਹਦੇ ਵਿੱਚ ਆ ਜਾਣੀ ਸੀ, ਉਹ ਜ਼ਮੀਨ ਦਾ ਜ਼ਿਮੀਂਦਾਰ ਤਾਂ ਬਿਲਕੁਲ ਕੰਡਮ ਹੋ ਜਾਣੇ ਸੀਗੇ। ਇਸ ਕਰਕੇ ਚਲੋ ਵਧੀਆ ਕੀਤਾ ਆ ਜਿਹੜੀ ਪਾਲਿਸੀ ਉਹਦੀ ਵਾਪਸ ਲੈ ਲਈ ਆ।
ਜ਼ਿਮੀਂਦਾਰਾਂ ਦੇ ਏਕੇ ਦੀ ਜਿੱਤ ਹੋਈ ਆ, ਗਾਂਹ ਵੀ ਇੱਕ ਮੁੱਠ ਰਹਿਣਗੇ ਤਾਂ ਕਾਮਯਾਬ ਰਹਿਣਗੇ।
ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਗੌਰਮੈਂਟ ਨੇ ਵਾਪਸ ਲਈ ਹੈ, ਇਹਦਾ ਜੀ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹ ਸਾਰੇ ਆਪਣੇ ਏਕੇ ਦੀ ਜਿੱਤ ਹੈ ਤੇ ਗਾਂਹ ਵੀ ਆਪਾਂ ਨੂੰ ਏਕਾ ਬਣਾ ਕੇ ਰੱਖਣਾ ਚਾਹੀਦਾ। ਵੀ ਆਉਣ ਵਾਲੀਆਂ ਨੀਤੀਆਂ ਦਾ ਆਪਾਂ।
ਤਾਂ ਲੱਗਦਾ ਨਹੀਂ ਕਿ ਜਿੱਦਾਂ ਸਰਕਾਰ ਨੇ ਪਾਲਿਸੀ ਲਿਆਂਦੀ ਸੀ, ਕਿਸਾਨਾਂ ਦੇ ਨਾਲ ਵਿਚਾਰ ਵਿਮਰਸ਼ ਕਰਨਾ ਚਾਹੀਦਾ ਸੀ, ਕਿਸਾਨਾਂ ਦੇ ਨਾਲ ਗੱਲਬਾਤ ਕਰਨੀ ਚਾਹੀਦੀ, ਫੇਰ ਪਾਲਿਸੀ ਲਿਆਂਦੀ ਜਾਣੀ ਚਾਹੀਦੀ?
ਹਾਂਜੀ, ਇਹ ਚਾਹੀਦੀ ਸੀਗੀ ਪਹਿਲਾਂ, ਪਰ ਹੁਣ ਜਦ ਗੌਰਮੈਂਟ ਨੇ ਪਹਿਲਾਂ ਨਹੀਂ ਕੀਤਾ, ਪਰ ਇਹ ਪਾਲਿਸੀ ਗਲਤ ਸੀਗੀ, ਇਹ ਕਿਸਾਨਾਂ ਦੇ ਹੱਕ 'ਚ ਨਹੀਂ ਸੀ ਤੇ ਇਹ ਬਹੁਤ ਵਧੀਆ ਫੈਸਲਾ ਲਿਆ ਗਿਆ ਇਹ ਕਿਹੜਾ ਵਾਪਸ ਲੈ ਲਈ ਪਾਲਿਸੀ।
ਭਾਜੀ, ਇਹ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਸੀਗੀ ਜਿਹੜੀ, ਉਸ ਨੂੰ ਲੈ ਕੇ ਕਿਸਾਨਾਂ ਵਿੱਚ ਰੋਸ ਸੀਗਾ, ਟਰੈਕਟਰ ਮਾਰਚ ਵੀ ਕੱਢੇ ਗਏ। ਹੁਣ ਸਰਕਾਰ ਨੇ ਪਾਲਿਸੀ ਵਾਪਸ ਲੈ ਲਈ ਹੈ, ਕਿਵੇਂ ਵੇਖਦੇ ਹੋ?
ਜਿਹੜੀ ਸਰਕਾਰ ਪਾਲਿਸੀ ਲੈ ਕੇ ਆਈ ਸੀ, ਚਲੋ ਉਹਦੇ ਵਿਰੋਧ 'ਚ ਕਿਸਾਨਾਂ ਦਾ ਬਹੁਤ ਰੋਸ ਸੀਗਾ। ਉਹ ਨਹੀਂ ਸੀ, ਮਤਲਬ ਕਿਸਾਨਾਂ ਦੇ ਹਿੱਤ ਵਿੱਚ ਨਹੀਂ ਸੀ। ਕਿਸਾਨਾਂ ਨੇ ਬਹੁਤ ਜ਼ਬਰਦਸਤ ਵਿਰੋਧ ਕੀਤਾ ਔਰ ਸਰਕਾਰ ਨੇ ਛੇਤੀ ਸਮਝ ਲਿਆ ਵੀ ਇਹ ਜਿਹੜੀ ਪਾਲਿਸੀ ਆ ਕਿਸਾਨਾਂ ਲਈ, ਮਜ਼ਦੂਰਾਂ ਲਈ ਜਾਂ ਹੋਰਾਂ ਵਰਗਾਂ ਲਈ ਹਿੱਤ ਵਿੱਚ ਨਹੀਂ ਗੀ, ਅਤੇ ਜੇ ਉਹ ਸਰਕਾਰ ਨੇ ਵਾਪਸ ਲੈ ਲਈ ਆ, ਅਸੀਂ ਸਰਕਾਰ ਤੋਂ ਬਹੁਤ ਖੁਸ਼ ਹਾਂ, ਸਰਕਾਰ ਦਾ ਧੰਨਵਾਦ ਕਰਦੇ ਹਾਂ ਵੀ ਜਦੋਂ ਵੀ ਇੱਦਾਂ ਦੀ ਕੋਈ ਪਾਲਿਸੀ ਲਿਆਉਣੀ ਆ, ਪਹਿਲ ਦੇ ਆਧਾਰ 'ਤੇ ਕਿਸਾਨਾਂ ਨੂੰ ਭਰੋਸੇ ਵਿੱਚ ਲੈ ਕੇ ਉਹਨਾਂ ਨਾਲ ਮੀਟਿੰਗ ਕਰਕੇ ਤਾਂ ਫਿਰ ਦੁਬਾਰਾ ਲਿਆਂਦੀ ਜਾਵੇ ਜੇ ਲਿਆਉਣੀ ਆ ਤਾਂ, ਨਹੀਂ ਤਾਂ ਲਿਆਉਣ ਦੀ ਲੋੜ ਕੋਈ ਨਹੀਂ।
ਹਾਂਜੀ ਸਰ, ਜਿਹੜੀ ਪਾਲਿਸੀ ਲਿਆਂਦੀ ਸੀਗੀ ਸਰਕਾਰ ਨੇ ਲੈਂਡ ਪੂਲਿੰਗ, ਹੁਣ ਉਹ ਵਾਪਸ ਲੈ ਲਈ ਹੈ, ਕਿਵੇਂ ਵੇਖਦੇ ਹੋ?
ਹਾਂਜੀ, ਅਸੀਂ ਤਾਂ ਕਹਿੰਦੇ ਬਹੁਤ ਵਧੀਆ ਕੀਤਾ, ਜ਼ਿਮੀਂਦਾਰਾਂ ਦੇ ਹੱਕ ਲਈ ਉਹ ਬਹੁਤ ਮਾੜੀ ਸੀ। ਜਿਨ੍ਹਾਂ ਦੀ ਜ਼ਮੀਨ ਉਹਦੇ ਵਿੱਚ ਆ ਜਾਣੀ ਸੀ, ਉਹ ਜ਼ਮੀਨ ਦਾ ਜ਼ਿਮੀਂਦਾਰ ਤਾਂ ਬਿਲਕੁਲ ਕੰਡਮ ਹੋ ਜਾਣੇ ਸੀਗੇ। ਇਸ ਕਰਕੇ ਚਲੋ ਵਧੀਆ ਕੀਤਾ ਆ ਜਿਹੜੀ ਪਾਲਿਸੀ ਉਹਦੀ ਵਾਪਸ ਲੈ ਲਈ ਆ। ਜ਼ਿਮੀਂਦਾਰਾਂ ਦੇ ਏਕੇ ਦੀ ਜਿੱਤ ਹੋਈ ਆ, ਗਾਂਹ ਵੀ ਇੱਕ ਮੁੱਠ ਰਹਿਣਗੇ ਤਾਂ ਕਾਮਯਾਬ ਰਹਿਣਗੇ।